F Punjabi news channel, ਆਵਾਜ਼ ਪੰਜਾਬ ਦੀ।
ਬਣਾ ਦਿੰਦਾ, ਕੋਈ ਘਰ ਬਣਾ ਦਿੰਦਾ, ਜਦੋਂ ਘਰ ਨੂੰ ਆਉਣ ਲੱਗੇ ਢਾਹ ਆਉਂਦੇ। ਉਹਦੇ ਵਾਸਤੇ ਇਸ ਤਰ੍ਹਾਂ ਹੀ ਹੈ, ਉਹਨੂੰ ਨਾ ਕੋਈ ਗਮੀ ਹੈ ਤੇ ਨਾ ਕੋਈ ਖੁਸ਼ੀ ਹੈ। ਉਹ ਉਹਦੀ ਖੇਡ ਹੈ, ਉਹਦੀ ਲੀਲਾ ਹੈ। ਇਹ ਤਨ ਜਿਹੜਾ ਹੈ, ਇਹ ਸਮੇਂ 'ਚ ਬਣਿਆ। ਤੁਹਾਡੀਆਂ ਅੱਖਾਂ, ਨੱਕ, ਕੰਨ, ਇਹ ਤਨ ਸਮੇਂ ਦਾ ਹੈ, ਇਹ ਧਰਤੀ ਦਾ ਹੈ, ਇਹ ਅੰਸ਼ ਧਰਤੀ ਦਾ ਹੈ। ਧਰਤੀ 'ਚੋਂ ਜਿਸ ਤਰ੍ਹਾਂ ਹੁਣ ਬੁੱਢਾ ਹੈ, ਇਹ ਤਨ ਬੁੱਢਾ ਹੈ। ਹੁਣ ਇਹ ਤੋਂ ਪਹਿਲਾਂ ਕੀ ਸੀ? ਇਹ ਤੋਂ ਪਹਿਲਾਂ ਜਵਾਨ, ਉਹ ਤੋਂ ਪਹਿਲਾਂ ਕੀ ਸੀ? ਬੱਚਾ, ਉਹ ਤੋਂ ਪਹਿਲਾਂ ਕੀ ਸੀ? ਪੇਟ 'ਚ ਬੱਚਾ, ਉਹ ਤੋਂ ਪਹਿਲਾਂ ਕੀ ਸੀ? ਬਿੰਦ, ਉਹ ਤੋਂ ਪਹਿਲਾਂ ਕੀ ਸੀ? ਲਹੂ, ਉਹ ਤੋਂ ਪਹਿਲਾਂ ਕੀ ਸੀ? ਭੋਜਨ, ਉਹ ਤੋਂ ਪਹਿਲਾਂ ਕੀ ਸੀ? ਮਿੱਟੀ। ਮਿੱਟੀ 'ਚੋਂ ਭੋਜਨ ਨਿਕਲਿਆ, ਭੋਜਨ ਖਾਧਾ, ਉਹਦਾ ਲਹੂ ਬਣਿਆ, ਲਹੂ ਦਾ ਬਿੰਦ ਬਣਿਆ, ਬਿੰਦ ਤੋਂ ਬੱਚਾ ਆਇਆ, ਜਵਾਨ ਹੋਇਆ, ਬੁੱਢਾ ਹੋਇਆ, ਧਰਤੀ 'ਚ ਚਲਾ ਗਿਆ। ਤਨ ਕਾਲ ਨੂੰ ਕਹਿੰਦੇ ਨੇ ਮੁਕਤ। ਇਹ ਤਨ ਮੁਕਤ ਹੋ ਜਾਂਦਾ, ਇਹਦੀ ਮੁਕਤੀ ਹੋ ਜਾਂਦੀ ਤਨ ਦੀ, ਮਨ ਦੀ ਮੁਕਤੀ ਨਹੀਂ ਹੁੰਦੀ। ਤਨ, ਇਹ ਤਨ ਜਿਹੜਾ, ਕਾਲ ਜਿਹੜਾ, ਇਹ ਦੋ ਰੰਗੀ ਹੈ, ਰੂਪ ਵਾਲਾ, ਕਰੂਪ ਹੈ, ਸੁੱਖ ਹੈ ਤੇ ਦੁੱਖ ਹੈ। ਇਹ ਕੋਈ ਖੁਸ਼ ਹੱਸਦਾ, ਉਹਨੂੰ ਦੁੱਖ 'ਚ ਕਰ ਦਿੰਦਾ, ਕੋਈ ਸੋਹਣਾ, ਉਹਨੂੰ ਕਰੂਪ ਕਰ ਦਿੰਦਾ। ਬੱਚਾ ਸੋਹਣਾ ਹੁੰਦਾ, ਬੁੱਢਾ ਹੋ ਜਾਂਦਾ, ਕਰੂਪਤਾ ਹੋਣ ਲੱਗ ਪੈਂਦੀ ਹੈ। ਦੁਖੀ ਹੈ, ਸੁਖੀ ਹੈ, ਦੁੱਖ ਹੋ ਜਾਂਦਾ, ਖੁਸ਼ੀ ਹੈ, ਗਮ ਹੋ ਜਾਂਦਾ, ਜਨਮ ਹੈ, ਮੌਤ ਹੋ ਜਾਂਦੀ। ਇਹ ਕਾਲ ਦੇ ਦੋ ਰੂਪ ਨੇ, ਅਕਾਲ ਦੇ ਨਹੀਂ ਦੋ ਰੂਪ, ਉਹਦਾ ਇੱਕੋ ਹੀ ਹੈ। ਉਹਦੇ 'ਚ ਖੁਸ਼ੀ ਹੈ, ਆਨੰਦ ਹੈ। ਮਨ ਸਾਡਾ ਜਿਹੜਾ ਨਾ, ਉਹ ਅਕਾਲ, ਜਿਹੜਾ ਸਮੇਂ ਤੋਂ ਬਾਹਰ ਹੈ। ਇਹ ਸਾਰੇ ਦੁਨੀਆ ਦੇ ਗ੍ਰੰਥ ਵੇਦ ਇਹ ਆਂਹਦੇ ਨੇ ਕਿ ਜਦੋਂ ਤਨ ਸਾਡਾ ਮਿੱਟੀ 'ਚ ਜਾਂ ਅਗਨੀ 'ਚ ਜਾਵੇ ਜਾਂ ਸਮਾਧੀ 'ਚ ਜਾਵੇ, ਉਹਦੇ ਤੋਂ ਪਹਿਲਾਂ ਮਨ ਜਿਹੜਾ ਇਹ ਪਰਮਾਤਮਾ 'ਚ ਵੜ ਜਾਵੇ।
ਹਰ ਤਰ੍ਹਾਂ ਦੀਆਂ ਖਬਰਾਂ ਅਤੇ ਵੀਡੀਓਜ਼ ਦੇਖਣ ਲਈ ਸਾਡੇ YouTube channel F Punjab TV ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ।